ਇੱਕ ਪੈਰ ਦੇ ਉੱਤੇ ਖੜ੍ਹ ਕੇ, ਦੋਵੇਂ ਹੱਥ ਉਤਾਂਹ ਨੂੰ ਕਰਕੇ, ਹੱਥ ਜੋੜ ਕੇ ਤੇ ਕਈ ਕਈ ਘੰਟੇ ਪ੍ਰਭੂ ਦੀ ਬੰਦਗੀ ਵਿੱਚ ਲੀਨ ਰਹਿੰਦੇ ਨੇ। ਹੁਣ ਮੇਰੇ ਵਰਗੇ ਨੂੰ ਅਰਦਾਸ 'ਚ ਦੋ ਪੈਰਾਂ ਤੇ ਹੱਥ ਜੋੜ ਕੇ ਖੜ੍ਹੇ ਹੋਣਾ ਬੜਾ ਔਖਾ ਹੈ, ਉਂਗਲਾਂ ਚੁੰਗਲਾਂ ਫਸੀਆਂ ਹੁੰਦੀਆਂ। ਜੇ ਲਾਗੇ ਕੋਈ ਪਿੱਲਰ ਹੋਵੇ, ਕੋਈ ਕੰਧ ਹੋਵੇ ਤੇ ਉਹਦਾ ਢੱਸ ਨਾ ਲੈ ਕੇ, ਉਹਦਾ ਸਹਾਰਾ ਲੈ ਕੇ ਪੂਰੇ ਟੇਢੇ ਜਿਹੇ ਹੋ ਕੇ, ਕਈ ਵਾਰ ਤੇ ਇੱਕ ਪੈਰ ਉੱਤੇ ਦੂਜਾ ਪੈਰ ਖੜ੍ਹਾ ਕੀਤਾ ਹੁੰਦਾ ਤੇ ਪੂਰਾ ਆਸਰਾ ਲੈ ਕੇ ਤੇ ਵੇਹਣੇ ਹੁੰਦੇ ਵੀ ਕਦੋਂ ਭਾਈ ਸਾਹਿਬ ਕਹਿਣ ਨਾਨਕ ਨਾਮ ਚੜ੍ਹਦੀ ਕਲਾ ਤੇ ਧੜੰਮ ਅਸੀਂ ਥੱਲੇ ਡਿੱਗੀਏ। ਹੁਣ ਜਿਸ ਬੰਦੇ ਨੂੰ 10 ਮਿੰਟ ਦੋ ਪੈਰਾਂ ਤੇ ਸਿੱਧੇ ਹੱਥ ਕਰਕੇ ਅਰਦਾਸ 'ਚ ਖੜ੍ਹਨਾ ਔਖਾ ਹੈ ਤੇ ਉਹ ਕਵੇ ਨਹੀਂ ਜੀ, ਇੱਕ ਪੈਰ ਤੇ ਤਪੱਸਿਆ ਕਰਨ ਵਾਲਾ ਤੇ ਬਹੁਤ ਗਲਤ ਬੰਦਾ। ਠੀਕ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸਾਡੇ ਧਰਮ ਵਿੱਚ ਇਹ ਨਹੀਂ, ਪਰ ਉਹਨਾਂ ਦਾ ਧਰਮ ਉਹਨਾਂ ਨੂੰ ਇਜਾਜ਼ਤ ਦਿੰਦਾ, ਪਰ ਉਹ ਮੁਬਾਰਕ ਹੈ ਉਹਨਾਂ ਨੂੰ ਵੀ ਮੇਰੇ ਨਾਲੋਂ ਤੇ ਚੰਗਾ ਹੈ ਨਾ, ਮੈਂ 5 ਮਿੰਟ ਦੀ ਅਰਦਾਸ ਨਹੀਂ ਖੜ੍ਹ ਸਕਦਾ ਦੋ ਪੈਰਾਂ ਤੇ, ਉਹ 8-8 10-10 ਘੰਟੇ ਇੱਕ ਪੈਰ ਤੇ ਖੜ੍ਹ ਕੇ ਤੇ ਦੋਵੇਂ ਹੱਥ ਐਨ ਸਿੱਧੇ ਕਰਕੇ ਜੋੜ ਕੇ ਪਰਮੇਸ਼ਰ ਦੇ ਚਰਨਾਂ ਵਿੱਚ ਜੁੜਿਆ ਪਿਆ ਹੈ।